jagjitsinghdallewal ਨੂੰ ਡਿਟੇਨ ਕਰਨ ਉੱਤੇ ਦੇਖੋ ਕੀ ਬੋਲੇ navdeep jalbera।
Sat Sri ਅਕਾਲ ਜੀ ਸਾਰਿਆਂ ਨੂੰ। ਬਾਬਾ ਜੀ ਬੇਨਤੀ ਆ, ਸਰਦਾਰ ਜਗਜੀਤ ਸਿੰਘ ਡੱਲੇਵਾਲ ਨੂੰ ਰਾਤ 2:30 ਵਜੇ ਪੁਲਿਸ ਚੱਕ ਲੈ ਗਈ ਸੀ ਤੇ ਸਾਰਿਆਂ ਨੂੰ ਬੇਨਤੀ ਆ ਵੀ 11-12 ਵਜੇ ਦੇ ਨੇੜੇ ਆਪਣਾ ਖਨੌਰੀ ਬਾਰਡਰ ਤੇ ਪਹੁੰਚੋ। ਉਹ ਤੋਂ ਬਾਅਦ ਜੋ ਵੀ ਫੈਸਲਾ ਉੱਥੇ ਆਗੂ ਲੈਣਗੇ ਉਵੇਂ ਕਰਾਂਗੇ। ਤੇ ਆਹ ਅਰੈਸਟ ਕਰਨਾ ਆ ਕੋਈ ਹੱਲ ਥੋੜੀ ਆ ਵੀ ਹਾਂ ਵੀ ਇਹ ਸਾਡੀਆਂ ਮੰਗਾਂ ਦਾ ਹੱਲ ਥੋੜੀ ਹੈਗਾ। ਅਰੈਸਟ ਕਰ ਲਓਗੇ ਤੁਸੀਂ, ਫਿਰ ਕਿਆ ਸਾਰੀ ਉਮਰ ਜੇਲ੍ਹ 'ਚ ਰੱਖ ਲੈਣਗੇ ਜਗਜੀਤ ਸਿੰਘ ਡੱਲੇਵਾਲ ਨੂੰ? ਛਡਵਾ ਲਾਂਗੇ ਅਸੀਂ, ਹਨਾ। ਪਰ ਗੱਲ ਇਹ ਹੈ ਨਾ ਵੀ ਪ੍ਰਸ਼ਾਸਨ ਦੀਆਂ ਗਲਤੀਆਂ ਨੇ, ਸਰਕਾਰ ਦੀਆਂ ਗਲਤੀਆਂ, ਧੱਕੇ ਨਾਲ ਅਰੈਸਟ ਕਰਨਾ ਹੈ ਨਾ, ਬਾਅਦ 'ਚ ਟਕਰਾਅ ਹੁੰਦਾ ਆ, ਠੀਕ ਹੈ, ਕਿਸਾਨਾਂ ਦਾ ਤੇ ਪ੍ਰਸ਼ਾਸਨ ਦਾ, ਹੈ ਨਾ। ਤੇ ਬਾਅਦ 'ਚ ਇਹ ਕਹਿੰਦੇ ਨੇ ਵੀ ਕਿਸਾਨ ਐਵੇਂ ਕਰਦੇ ਨੇ, ਉਵੇਂ ਕਰਦੇ ਨੇ, ਵੀ ਗਲਤੀਆਂ ਸਰਕਾਰ ਦੀਆਂ ਨੇ, ਹੈ ਨਾ, ਠਾ ਕੇ ਅਰੈਸਟ ਕਰ ਲੈਂਦੇ ਆ। ਅਰੈਸਟ ਕਰਨਾ ਹੱਲ ਆ ਕਿ ਬੈਠ ਕੇ ਗੱਲਬਾਤ ਕਰਨਾ ਸਰਕਾਰਾਂ ਨਾਲ ਵੀ ਐਮਐਸਪੀ ਦਿੱਤੀ ਜਾਵੇ, ਕਿਸਾਨਾਂ ਦਾ ਕਰਜ਼ਾ ਮਾਫ ਹੋਵੇ, ਠੀਕ ਹੈ, ਆਹ ਹੱਲ ਆ ਕਿ ਅਰੈਸਟ ਕਰਨਾ ਹੱਲ ਆ? ਸਾਰਿਆਂ ਨੂੰ ਬੇਨਤੀ ਹੈ ਬਈ, ਠੀਕ ਹੈ, ਤੇ ਆਪਣਾ ਖਨੌਰੀ ਬਾਰਡਰ ਤੇ ਪਹੁੰਚੋ 11-12 ਵਜੇ ਤੇ ਉਹ ਤੋਂ ਬਾਅਦ ਜੋ ਵੀ ਫੈਸਲਾ ਹੋਗਾ ਉਵੇਂ ਕਰਾਂਗੇ ਉੱਥੇ। ਸਾਰਿਆਂ ਨੂੰ ਬੇਨਤੀ ਹੈ ਭਾਈ, ਨਿਕਲੋ ਆਪਣੇ ਘਰਾਂ ਚੋਂ, ਹੈ ਨਾ, ਤੇ ਆਪਣਾ ਖਨੌਰੀ ਬਾਰਡਰ ਤੇ ਪਹੁੰਚੋ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਬਾਬਾ ਜੀ ਬੇਨਤੀ ਆ, ਸਰਦਾਰ ਜਗਜੀਤ ਸਿੰਘ ਡੱਲੇਵਾਲ ਨੂੰ ਰਾਤ 2:30 ਵਜੇ ਪੁਲਿਸ ਚੱਕ ਲੈ ਗਈ ਸੀ ਤੇ ਸਾਰਿਆਂ ਨੂੰ ਬੇਨਤੀ ਆ ਵੀ 11-12 ਵਜੇ ਦੇ ਨੇੜੇ ਆਪਣਾ ਖਨੌਰੀ ਬਾਰਡਰ ਤੇ ਪਹੁੰਚੋ। ਉਹ ਤੋਂ ਬਾਅਦ ਜੋ ਵੀ ਫੈਸਲਾ ਉੱਥੇ ਆਗੂ ਲੈਣਗੇ ਉਵੇਂ ਕਰਾਂਗੇ। ਤੇ ਆਹ ਅਰੈਸਟ ਕਰਨਾ ਆ ਕੋਈ ਹੱਲ ਥੋੜੀ ਆ ਵੀ ਹਾਂ ਵੀ ਇਹ ਸਾਡੀਆਂ ਮੰਗਾਂ ਦਾ ਹੱਲ ਥੋੜੀ ਹੈਗਾ। ਅਰੈਸਟ ਕਰ ਲਓਗੇ ਤੁਸੀਂ, ਫਿਰ ਕਿਆ ਸਾਰੀ ਉਮਰ ਜੇਲ੍ਹ 'ਚ ਰੱਖ ਲੈਣਗੇ ਜਗਜੀਤ ਸਿੰਘ ਡੱਲੇਵਾਲ ਨੂੰ? ਛਡਵਾ ਲਾਂਗੇ ਅਸੀਂ, ਹਨਾ। ਪਰ ਗੱਲ ਇਹ ਹੈ ਨਾ ਵੀ ਪ੍ਰਸ਼ਾਸਨ ਦੀਆਂ ਗਲਤੀਆਂ ਨੇ, ਸਰਕਾਰ ਦੀਆਂ ਗਲਤੀਆਂ, ਧੱਕੇ ਨਾਲ ਅਰੈਸਟ ਕਰਨਾ ਹੈ ਨਾ, ਬਾਅਦ 'ਚ ਟਕਰਾਅ ਹੁੰਦਾ ਆ, ਠੀਕ ਹੈ, ਕਿਸਾਨਾਂ ਦਾ ਤੇ ਪ੍ਰਸ਼ਾਸਨ ਦਾ, ਹੈ ਨਾ। ਤੇ ਬਾਅਦ 'ਚ ਇਹ ਕਹਿੰਦੇ ਨੇ ਵੀ ਕਿਸਾਨ ਐਵੇਂ ਕਰਦੇ ਨੇ, ਉਵੇਂ ਕਰਦੇ ਨੇ, ਵੀ ਗਲਤੀਆਂ ਸਰਕਾਰ ਦੀਆਂ ਨੇ, ਹੈ ਨਾ, ਠਾ ਕੇ ਅਰੈਸਟ ਕਰ ਲੈਂਦੇ ਆ। ਅਰੈਸਟ ਕਰਨਾ ਹੱਲ ਆ ਕਿ ਬੈਠ ਕੇ ਗੱਲਬਾਤ ਕਰਨਾ ਸਰਕਾਰਾਂ ਨਾਲ ਵੀ ਐਮਐਸਪੀ ਦਿੱਤੀ ਜਾਵੇ, ਕਿਸਾਨਾਂ ਦਾ ਕਰਜ਼ਾ ਮਾਫ ਹੋਵੇ, ਠੀਕ ਹੈ, ਆਹ ਹੱਲ ਆ ਕਿ ਅਰੈਸਟ ਕਰਨਾ ਹੱਲ ਆ? ਸਾਰਿਆਂ ਨੂੰ ਬੇਨਤੀ ਹੈ ਬਈ, ਠੀਕ ਹੈ, ਤੇ ਆਪਣਾ ਖਨੌਰੀ ਬਾਰਡਰ ਤੇ ਪਹੁੰਚੋ 11-12 ਵਜੇ ਤੇ ਉਹ ਤੋਂ ਬਾਅਦ ਜੋ ਵੀ ਫੈਸਲਾ ਹੋਗਾ ਉਵੇਂ ਕਰਾਂਗੇ ਉੱਥੇ। ਸਾਰਿਆਂ ਨੂੰ ਬੇਨਤੀ ਹੈ ਭਾਈ, ਨਿਕਲੋ ਆਪਣੇ ਘਰਾਂ ਚੋਂ, ਹੈ ਨਾ, ਤੇ ਆਪਣਾ ਖਨੌਰੀ ਬਾਰਡਰ ਤੇ ਪਹੁੰਚੋ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਬਾਬਾ ਜੀ ਬੇਨਤੀ ਆ, ਸਰਦਾਰ ਜਗਜੀਤ ਸਿੰਘ ਡੱਲੇਵਾਲ ਨੂੰ ਰਾਤ 2:30 ਵਜੇ ਪੁਲਿਸ ਚੱਕ ਲੈ ਗਈ ਸੀ ਤੇ ਸਾਰਿਆਂ ਨੂੰ ਬੇਨਤੀ ਆ ਵੀ 11-12 ਵਜੇ ਦੇ ਨੇੜੇ ਆਪਣਾ ਖਨੌਰੀ ਬਾਰਡਰ ਤੇ ਪਹੁੰਚੋ। ਉਹ ਤੋਂ ਬਾਅਦ ਜੋ ਵੀ ਫੈਸਲਾ ਉੱਥੇ ਆਗੂ ਲੈਣਗੇ ਉਵੇਂ ਕਰਾਂਗੇ। ਤੇ ਆਹ ਅਰੈਸਟ ਕਰਨਾ ਆ ਕੋਈ ਹੱਲ ਥੋੜੀ ਆ ਵੀ ਹਾਂ ਵੀ ਇਹ ਸਾਡੀਆਂ ਮੰਗਾਂ ਦਾ ਹੱਲ ਥੋੜੀ ਹੈਗਾ। ਅਰੈਸਟ ਕਰ ਲਓਗੇ ਤੁਸੀਂ, ਫਿਰ ਕਿਆ ਸਾਰੀ ਉਮਰ ਜੇਲ੍ਹ 'ਚ ਰੱਖ ਲੈਣਗੇ ਜਗਜੀਤ ਸਿੰਘ ਡੱਲੇਵਾਲ ਨੂੰ? ਛਡਵਾ ਲਾਂਗੇ ਅਸੀਂ, ਹਨਾ। ਪਰ ਗੱਲ ਇਹ ਹੈ ਨਾ ਵੀ ਪ੍ਰਸ਼ਾਸਨ ਦੀਆਂ ਗਲਤੀਆਂ ਨੇ, ਸਰਕਾਰ ਦੀਆਂ ਗਲਤੀਆਂ, ਧੱਕੇ ਨਾਲ ਅਰੈਸਟ ਕਰਨਾ ਹੈ ਨਾ, ਬਾਅਦ 'ਚ ਟਕਰਾਅ ਹੁੰਦਾ ਆ, ਠੀਕ ਹੈ, ਕਿਸਾਨਾਂ ਦਾ ਤੇ ਪ੍ਰਸ਼ਾਸਨ ਦਾ, ਹੈ ਨਾ। ਤੇ ਬਾਅਦ 'ਚ ਇਹ ਕਹਿੰਦੇ ਨੇ ਵੀ ਕਿਸਾਨ ਐਵੇਂ ਕਰਦੇ ਨੇ, ਉਵੇਂ ਕਰਦੇ ਨੇ, ਵੀ ਗਲਤੀਆਂ ਸਰਕਾਰ ਦੀਆਂ ਨੇ, ਹੈ ਨਾ, ਠਾ ਕੇ ਅਰੈਸਟ ਕਰ ਲੈਂਦੇ ਆ। ਅਰੈਸਟ ਕਰਨਾ ਹੱਲ ਆ ਕਿ ਬੈਠ ਕੇ ਗੱਲਬਾਤ ਕਰਨਾ ਸਰਕਾਰਾਂ ਨਾਲ ਵੀ ਐਮਐਸਪੀ ਦਿੱਤੀ ਜਾਵੇ, ਕਿਸਾਨਾਂ ਦਾ ਕਰਜ਼ਾ ਮਾਫ ਹੋਵੇ। ਠੀਕ ਹੈ, ਆਹ ਹੱਲ ਆ ਕਿ ਅਰੈਸਟ ਕਰਨਾ ਹੱਲ? ਸਾਰਿਆਂ ਨੂੰ ਬੇਨਤੀ ਹੈ ਬਈ, ਠੀਕ ਹੈ, ਤੇ ਆਪਣਾ ਖਨੌਰੀ ਬਾਰਡਰ ਤੇ ਪਹੁੰਚੋ 11-12 ਵਜੇ, ਤੇ ਉਹ ਤੋਂ ਬਾਅਦ ਜੋ ਵੀ ਫੈਸਲਾ ਹੋਗਾ ਉਵੇਂ ਕਰਾਂਗੇ ਉੱਥੇ। ਸਾਰਿਆਂ ਨੂੰ ਬੇਨਤੀ ਹੈ ਭਾਈ, ਨਿਕਲੋ ਆਪਣੇ ਘਰਾਂ ਚੋਂ, ਹੈ ਨਾ, ਤੇ ਆਪਣਾ ਖਨੌਰੀ ਬਾਰਡਰ ਤੇ ਪਹੁੰਚੋ।
ਜਗਜੀਤ ਸਿੰਘ ਡੱਲੇਵਾਲ ਨੂੰ ਡਿਟੇਨ ਕਰਨ ਉੱਤੇ ਦੇਖੋ ਕੀ ਬੋਲੇ navdeep jalbera.
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਬਾਬਾ ਜੀ ਬੇਨਤੀ ਆ, ਸਰਦਾਰ ਜਗਜੀਤ ਸਿੰਘ ਡੱਲੇਵਾਲ ਨੂੰ ਰਾਤ 2:30 ਵਜੇ ਪੁਲਿਸ ਚੱਕ ਲੈ ਗਈ ਸੀ, ਤੇ ਸਾਰਿਆਂ ਨੂੰ ਬੇਨਤੀ ਆ ਵੀ 11-12 ਵਜੇ ਦੇ ਨੇੜੇ ਆਪਣਾ ਖਨੌਰੀ ਬਾਰਡਰ ਤੇ ਪਹੁੰਚੋ। ਉਹ ਤੋਂ ਬਾਅਦ ਜੋ ਵੀ ਫੈਸਲਾ ਉੱਥੇ ਆਗੂ ਲੈਣਗੇ ਉਵੇਂ ਕਰਾਂਗੇ। ਤੇ ਆਹ ਅਰੈਸਟ ਕਰਨਾ ਆ ਕੋਈ ਹੱਲ ਥੋੜੀ ਆ ਵੀ ਹਾਂ ਵੀ ਇਹ ਸਾਡੀਆਂ ਮੰਗਾਂ ਦਾ ਹੱਲ ਥੋੜੀ ਹੈਗਾ। ਅਰੈਸਟ ਕਰ ਲਓਗੇ ਤੁਸੀਂ, ਫਿਰ ਕਿਆ ਸਾਰੀ ਉਮਰ ਜੇਲ੍ਹ 'ਚ ਰੱਖ ਲੈਣਗੇ ਜਗਜੀਤ ਸਿੰਘ ਡੱਲੇਵਾਲ ਨੂੰ? ਛਡਵਾ ਲਾਂਗੇ ਅਸੀਂ, ਹਨਾ। ਪਰ ਗੱਲ ਇਹ ਹੈ ਨਾ ਵੀ ਪ੍ਰਸ਼ਾਸਨ ਦੀਆਂ ਗਲਤੀਆਂ ਨੇ, ਸਰਕਾਰ ਦੀਆਂ ਗਲਤੀਆਂ, ਧੱਕੇ ਨਾਲ ਅਰੈਸਟ ਕਰਨਾ ਹੈ ਨਾ, ਬਾਅਦ 'ਚ ਟਕਰਾਅ ਹੁੰਦਾ ਆ, ਠੀਕ ਹੈ, ਕਿਸਾਨਾਂ ਦਾ ਤੇ ਪ੍ਰਸ਼ਾਸਨ ਦਾ, ਹੈ ਨਾ, ਤੇ ਬਾਅਦ 'ਚ ਇਹ ਕਹਿੰਦੇ ਨੇ ਵੀ kisan ਐਵੇਂ ਕਰਦੇ ਨੇ, ਉਵੇਂ ਕਰਦੇ ਨੇ, ਵੀ ਗਲਤੀਆਂ ਸਰਕਾਰ ਦੀਆਂ ਨੇ, ਹੈ ਨਾ, ਠਾ ਕੇ ਅਰੈਸਟ ਕਰ ਲੈਂਦੇ ਆ। ਅਰੈਸਟ ਕਰਨਾ ਹੱਲ ਆ, ਬੈਠ ਕੇ ਗੱਲਬਾਤ ਕਰਨਾ ਸਰਕਾਰਾਂ ਨਾਲ ਵੀ ਐਮਐਸਪੀ ਦਿੱਤੀ ਜਾਵੇ, ਕਿਸਾਨਾਂ ਦਾ ਕਰਜ਼ਾ ਮਾਫ ਹੋਵੇ। ਠੀਕ ਹੈ, ਆਹ ਹੱਲ ਆ ਕਿ ਅਰੈਸਟ ਕਰਨਾ ਹੱਲ? ਸਾਰਿਆਂ ਨੂੰ ਬੇਨਤੀ ਹੈ ਬਈ, ਠੀਕ ਹੈ, ਤੇ ਆਪਣਾ ਖਨੌਰੀ ਬਾਰਡਰ ਤੇ ਪਹੁੰਚੋ 11-12 ਵਜੇ, ਤੇ ਉਹ ਤੋਂ ਬਾਅਦ ਜੋ ਵੀ ਫੈਸਲਾ ਹੋਗਾ ਉਵੇਂ ਕਰਾਂਗੇ ਉੱਥੇ। ਸਾਰਿਆਂ ਨੂੰ ਬੇਨਤੀ ਹੈ ਭਾਈ, ਨਿਕਲੋ ਆਪਣੇ ਘਰਾਂ ਚੋਂ, ਹੈ ਨਾ, ਤੇ ਆਪਣਾ ਖਨੌਰੀ ਬਾਰਡਰ ਤੇ ਪਹੁੰਚੋ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਬਾਬਾ ਜੀ ਬੇਨਤੀ ਆ, ਸਰਦਾਰ ਜਗਜੀਤ ਸਿੰਘ ਡੱਲੇਵਾਲ ਨੂੰ ਰਾਤ 2:30 ਵਜੇ ਪੁਲਿਸ ਚੱਕ ਲੈ ਗਈ ਸੀ, ਤੇ ਸਾਰਿਆਂ ਨੂੰ ਬੇਨਤੀ ਆ ਵੀ 11-12 ਵਜੇ ਦੇ ਨੇੜੇ ਆਪਣਾ ਖਨੌਰੀ ਬਾਰਡਰ ਤੇ ਪਹੁੰਚੋ। ਉਹ ਤੋਂ ਬਾਅਦ ਜੋ ਵੀ ਫੈਸਲਾ ਉੱਥੇ ਆਗੂ ਲੈਣਗੇ ਉਵੇਂ ਕਰਾਂਗੇ। ਤੇ ਆਹ ਅਰੈਸਟ ਕਰਨਾ ਆ ਕੋਈ ਹੱਲ ਥੋੜੀ ਆ ਵੀ ਹਾਂ ਵੀ ਇਹ ਸਾਡੀਆਂ ਮੰਗਾਂ ਦਾ ਹੱਲ ਥੋੜੀ ਹੈਗਾ। ਅਰੈਸਟ ਕਰ ਲਓਗੇ ਤੁਸੀਂ, ਫਿਰ ਕਿਆ ਸਾਰੀ ਉਮਰ ਜੇਲ੍ਹ 'ਚ ਰੱਖ ਲੈਣਗੇ ਜਗਜੀਤ ਸਿੰਘ ਡੱਲੇਵਾਲ ਨੂੰ? ਛਡਵਾ ਲਾਂਗੇ ਅਸੀਂ, ਹਨਾ। ਪਰ ਗੱਲ ਇਹ ਹੈ ਨਾ ਵੀ ਪ੍ਰਸ਼ਾਸਨ ਦੀਆਂ ਗਲਤੀਆਂ ਨੇ, ਸਰਕਾਰ ਦੀਆਂ ਗਲਤੀਆਂ, ਧੱਕੇ ਨਾਲ ਅਰੈਸਟ ਕਰਨਾ ਹੈ ਨਾ, ਬਾਅਦ 'ਚ ਟਕਰਾਅ ਹੁੰਦਾ ਆ, ਠੀਕ ਹੈ, ਕਿਸਾਨਾਂ ਦਾ ਤੇ ਪ੍ਰਸ਼ਾਸਨ ਦਾ, ਹੈ ਨਾ, ਤੇ ਬਾਅਦ 'ਚ ਇਹ ਕਹਿੰਦੇ ਨੇ ਵੀ kisan ਐਵੇਂ ਕਰਦੇ ਨੇ, ਉਵੇਂ ਕਰਦੇ ਨੇ, ਵੀ ਗਲਤੀਆਂ ਸਰਕਾਰ ਦੀਆਂ ਨੇ, ਹੈ ਨਾ, ਠਾ ਕੇ ਅਰੈਸਟ ਕਰ ਲੈਂਦੇ ਆ। ਅਰੈਸਟ ਕਰਨਾ ਹੱਲ ਆ, ਬੈਠ ਕੇ ਗੱਲਬਾਤ ਕਰਨਾ ਸਰਕਾਰਾਂ ਨਾਲ ਵੀ ਐਮਐਸਪੀ ਦਿੱਤੀ ਜਾਵੇ, ਕਿਸਾਨਾਂ ਦਾ ਕਰਜ਼ਾ ਮਾਫ ਹੋਵੇ। ਠੀਕ ਹੈ, ਆਹ ਹੱਲ ਆ ਕਿ ਅਰੈਸਟ ਕਰਨਾ ਹੱਲ? ਸਾਰਿਆਂ ਨੂੰ ਬੇਨਤੀ ਹੈ ਬਈ, ਠੀਕ ਹੈ, ਤੇ ਆਪਣਾ ਖਨੌਰੀ ਬਾਰਡਰ ਤੇ ਪਹੁੰਚੋ 11-12 ਵਜੇ, ਤੇ ਉਹ ਤੋਂ ਬਾਅਦ ਜੋ ਵੀ ਫੈਸਲਾ ਹੋਗਾ ਉਵੇਂ ਕਰਾਂਗੇ ਉੱਥੇ। ਸਾਰਿਆਂ ਨੂੰ ਬੇਨਤੀ ਹੈ ਭਾਈ, ਨਿਕਲੋ ਆਪਣੇ ਘਰਾਂ ਚੋਂ, ਹੈ ਨਾ, ਤੇ ਆਪਣਾ ਖਨੌਰੀ ਬਾਰਡਰ ਤੇ ਪਹੁੰਚੋ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਬਾਬਾ ਜੀ ਬੇਨਤੀ ਆ, ਸਰਦਾਰ ਜਗਜੀਤ ਸਿੰਘ ਡੱਲੇਵਾਲ ਨੂੰ ਰਾਤ 2:30 ਵਜੇ ਪੁਲਿਸ ਚੱਕ ਲੈ ਗਈ ਸੀ, ਤੇ ਸਾਰਿਆਂ ਨੂੰ ਬੇਨਤੀ ਆ ਵੀ 11-12 ਵਜੇ ਦੇ ਨੇੜੇ ਆਪਣਾ ਖਨੌਰੀ ਬਾਰਡਰ ਤੇ ਪਹੁੰਚੋ। ਉਹ ਤੋਂ ਬਾਅਦ ਜੋ ਵੀ ਫੈਸਲਾ ਉੱਥੇ ਆਗੂ ਲੈਣਗੇ ਉਵੇਂ ਕਰਾਂਗੇ। ਤੇ ਆਹ ਅਰੈਸਟ ਕਰਨਾ ਆਹ ਕੋਈ ਹੱਲ ਥੋੜੀ ਆ ਵੀ ਹਾਂ ਵੀ ਇਹ ਸਾਡੀਆਂ ਮੰਗਾਂ ਦਾ ਹੱਲ ਥੋੜੀ ਹੈਗਾ, ਅਰੈਸਟ ਕਰ ਲਓਗੇ ਤੁਸੀਂ, ਫਿਰ ਕਿਆ ਸਾਰੀ ਉਮਰ ਜੇਲ੍ਹ 'ਚ ਰੱਖ ਲੈਣਗੇ ਜਗਜੀਤ ਸਿੰਘ ਡੱਲੇਵਾਲ ਨੂੰ? ਛਡਵਾ ਲਾਂਗੇ ਅਸੀਂ, ਹਨਾ। ਪਰ ਗੱਲ ਇਹ ਹੈ ਨਾ ਵੀ ਪ੍ਰਸ਼ਾਸਨ ਦੀਆਂ ਗਲਤੀਆਂ ਨੇ, ਸਰਕਾਰ ਦੀਆਂ ਗਲਤੀਆਂ, ਧੱਕੇ ਨਾਲ ਅਰੈਸਟ ਕਰਨਾ ਹੈ ਨਾ, ਬਾਅਦ ਚ ਟਕਰਾਅ ਹੁੰਦਾ ਆ, ਠੀਕ ਹੈ, ਕਿਸਾਨਾਂ ਦਾ ਤੇ ਪ੍ਰਸ਼ਾਸਨ ਦਾ, ਹੈ ਨਾ, ਤੇ ਬਾਅਦ ਚ ਇਹ ਕਹਿੰਦੇ ਨੇ ਵੀ kisan ਐਵੇਂ ਕਰਦੇ ਨੇ, ਉਵੇਂ ਕਰਦੇ ਨੇ, ਵੀ ਗਲਤੀਆਂ ਸਰਕਾਰ ਦੀਆਂ ਨੇ, ਹੈ ਨਾ, ਠਾ ਕੇ ਅਰੈਸਟ ਕਰ ਲੈਂਦੇ ਆ। ਅਰੈਸਟ ਕਰਨਾ ਹੱਲ ਆ, ਬੈਠ ਕੇ ਗੱਲਬਾਤ ਕਰਨਾ ਸਰਕਾਰਾਂ ਨਾਲ ਵੀ ਐਮਐਸਪੀ ਦਿੱਤੀ ਜਾਵੇ, ਕਿਸਾਨਾਂ ਦਾ ਕਰਜ਼ਾ ਮਾਫ ਹੋਵੇ, ਠੀਕ ਹੈ, ਆਹ ਹੱਲ ਆ ਕਿ ਅਰੈਸਟ ਕਰਨਾ ਹੱਲ? ਸਾਰਿਆਂ ਨੂੰ ਬੇਨਤੀ ਹੈ ਬਈ, ਠੀਕ ਹੈ, ਤੇ ਆਪਣਾ ਖਨੌਰੀ ਬਾਰਡਰ ਤੇ ਪਹੁੰਚੋ 11-12 ਵਜੇ, ਤੇ ਉਹ ਤੋਂ ਬਾਅਦ ਜੋ ਵੀ ਫੈਸਲਾ ਹੋਗਾ ਉਵੇਂ ਕਰਾਂਗੇ ਉੱਥੇ। ਸਾਰਿਆਂ ਨੂੰ ਬੇਨਤੀ ਹੈ ਭਾਈ, ਨਿਕਲੋ ਆਪਣੇ ਘਰਾਂ ਚੋਂ, ਹੈ ਨਾ, ਤੇ ਆਪਣਾ ਖਨੌਰੀ ਬਾਰਡਰ ਤੇ ਪਹੁੰਚੋ।